ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ? ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25। ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80 20, ਮੈਨੂੰ ਨਾ ਫੜਿਓ ਜੀ। ਇਹ ਉਹ ਅਕਾਲੀ ਦਲ ਹੈ ਜਿਹੜਾ 45 ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਡੁਬੋਤਾ, ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ 50,000 ਕਰੋੜ ਰੁਪਈਆ ਡਬਲ ਹੋ ਕੇ 1 ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ। ਕਿੰਨੇ ਆਏ, ਕਿੰਨੇ ਗਏ। ਮੈਂ ਗੁਰੂ ਸਾਹਿਬ ਦਾ ਇਹ ਨਿਮਾਣਾ ਜਿਹਾ ਨੌਕਰ, ਗੁਰੂ ਸਾਹਿਬ ਦਾ ਕੂਕਰ ਤੁਹਾਨੂੰ ਬੇਨਤੀ ਕਰਦਾ ਕਿ ਜਦ ਤੱਕ ਤੁਸੀਂ ਕਿਰਦਾਰ ਨਹੀਂ ਦੇਖੋਗੇ, ਇਹ ਝੂਠ ਵੇਚਦੇ ਆ। ਸੁਪਨੇ ਸਜਾਉਣੇ ਛੱਡਣਾ ਨਾ, ਲੇਕਿਨ ਝੂਠੇ ਸੁਪਨਿਆਂ ਤੇ ਵਿਸ਼ਵਾਸ ਕਰਨਾ ਨਾ। ਜਦ ਤੱਕ ਨੀਤੀ ਨਾਲ ਰਾਜਨੀਤੀ ਨਹੀਂ ਚੱਕੀ ਜਾਊ, ਜਦ ਤੱਕ ਕਾਂਗਰਸ ਬਦਲੂ ਨਹੀਂ, ਜਦ ਤੱਕ ਪੰਜਾਬ ਦੇ ਲੋਕ ਬਦਲਣਗੇ ਨਹੀਂ, ਜਦ ਤੱਕ ਅਸੀਂ ਨੀਤੀਗਤ ਸ਼ਾਸਤਰ ਨੂੰ, ਪਾਲਿਸੀਆਂ ਨੂੰ ਵੋਟਾਂ ਨਹੀਂ ਪਾਵਾਂਗੇ, ਤਦ ਤੱਕ ਪੰਜਾਬ ਖੜਾ ਨਹੀਂ ਹੋਣਾ। ਮਿੱਤਰ ਪਿਆਰਿਓ, ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰਿਓ। ਕਾਂਗਰਸ ਉਦੋਂ ਉੱਠੂ, ਕਾਂਗਰਸ ਉਦੋਂ ਉੱਠੂ ਜਦੋਂ ਕਾਂਗਰਸ ਦਾ ਵਰਕਰ ਗਲੀਆਂ 'ਚ, ਮਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਟੱਕਰ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ 80 20 ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਜਿੱਥੇ ਮੇਰੀ ਮੈਂ ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸੁੱਟਾਂ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ, ਇੱਜ਼ਤ ਦਊਂ, 100 ਹੋਵੇ, 200 ਹੋਵੇ, 1000 ਹੋਵੇ, ਮੇਰਾ ਕੁਛ ਨਹੀਂ ਘਟਦਾ। ਅਲਖ ਜਗਾਊਂ ਗੁਰੂ ਦੇ ਫਲਸਫੇ ਦੀ। ਮੈਨੂੰ ਕੋਈ ਦੱਸ ਦੇਵੇ ਵੀ ਪੰਜਾਬ ਦਾ ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠਾ ਸੀ ਕਿ ਨਹੀਂ ਬੈਠਾ ਸੀ? ਕੀ ਦਿੱਤਾ? ਮੈਂ ਉਦੋਂ ਵੀ ਕਹਿੰਦਾ ਸੀਗਾ ਕਿ ਕਿਸਾਨ ਵੀਰੋ, ਜੇ ਕਾਨੂੰਨ ਵਾਪਸ ਵੀ ਲੈ ਲਏ ਕਾਲੇ, ਤਾਂ ਕਿਹੜਾ ਆਪਣੀ ਪਰਿਸਥਿਤੀ ਸੁਧਰ ਜਾਣੀ ਹੈ? ਉਹ ਭਾਈ, ਜਦੋਂ ਹਰੀ ਕ੍ਰਾਂਤੀ ਆਈ, ਜਦੋਂ ਚਿੱਟੀ ਕ੍ਰਾਂਤੀ ਆਈ, ਸਾਨੂੰ ਵਰਤਿਆ, ਪੀਡੀਐਸ ਸਸਤਾ ਅਨਾਜ ਦੇਣ ਲਈ ਵਰਤਿਆ। ਹੁਣ ਲੋੜ ਨਹੀਂ ਰਹੀ। ਹੁਣ ਮੱਧ ਪ੍ਰਦੇਸ਼ ਚੋਂ 1200 ਰੁਪਏ ਦੀ ਕਣਕ ਮਿਲਦੀ ਹੈ। ਹੁਣ ਕਹਿੰਦੇ ਆਪੇ ਨਿਕਲੋ, ਆਪੇ ਨਿਕਲੀਏ। ਡੁਬੋਤਾ, ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ 50,000 ਕਰੋੜ ਰੁਪਈਆ ਡਬਲ ਹੋ ਕੇ 1 ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ। ਜੀਐਸਟੀ ਤੋਂ ਬਾਹਰ, ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ, ਤੁਸੀਂ ਉਹ ਆਪਦਾ ਮੁਕੱਦਰ ਆਪਦੇ ਹੱਥ 'ਚ ਰੱਖੋ। ਰੇਤਾ ਹੁੰਦਾ, ਪੈਟਰੋਲ ਡੀਜ਼ਲ ਹੁੰਦਾ ਜੀਐਸਟੀ ਤੋਂ ਬਾਹਰ। ਇਹ ਵਨ ਨੇਸ਼ਨ ਵਨ ਟੈਕਸ ਨਹੀਂ ਹੈ। ਇਹ ਤੋਂ ਬਾਹਰ ਸ਼ਰਾਬ ਹੈ, ਇਹ ਤੋਂ ਬਾਹਰ ਟਰਾਂਸਪੋਰਟ ਹੈ। 60,000 ਕਰੋੜ ਰੁਪਈਆ ਨਿਕਲਦਾ ਇਹਦੇ ਚੋਂ। ਉਹ ਕੱਲੀ ਸ਼ਰਾਬ ਚੋਂ ਤਾਮਿਲਨਾਡੂ 50,000 ਕਰੋੜ ਰੁਪਈਆ ਕੱਢਦਾ। 2002 ਚ, ਮੈਂ ਕੋਈ ਸ਼ਰਾਬ ਦੇ ਹੱਕ 'ਚ ਨਹੀਂ, ਪਰ ਜੇ ਵਿਕਦੀ ਹੈ ਤਾਂ ਸਟੇਟ ਦੇ ਖਜ਼ਾਨੇ ਜਾਵੇ ਨਾ। ਕਿਉਂ ਨਹੀਂ ਆਉਂਦੀ? ਸੈਂਟਰ ਦੀਆਂ ਸਕੀਮਾਂ 'ਚ ਡਬਲ ਕਿਉਂ ਨਹੀਂ ਹੁੰਦੀ? ਕੋਈ ਸਮਝਾਵੇ ਮੈਨੂੰ। ਤੇ ਭਗਵੰਤ ਮਾਨ ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ 50,000 ਕਰੋੜ ਰੁਪਈਆ, ਨਾ ਉਹ ਜਵਾਬ ਦੇਵੇ, ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਹੁਣ ਤਾਂ ਫੇਰ ਇਸ ਨਵੇਂ ਸਾਲ ਦੇ ਵਿੱਚ 2,500 ਕਰੋੜ ਰੁਪਈਏ ਦਾ ਕਰਜ਼ਾ ਫੇਰ ਚੁੱਕ ਲਿਆ। 40-40 ਹਜ਼ਾਰ ਕਰੋੜ ਰੁਪਈਆ ਸਾਲ ਦਾ ਕਰਜ਼ਾ ਚੁੱਕਦੇ ਹੋ, ਉਹ ਤੇ 35-35 ਹਜ਼ਾਰ ਕਰੋੜ ਰੁਪਈਆ ਸੂਦ ਦਿੰਦੇ ਹੋ। ਇਹਨੂੰ ਪੰਜਾਬ ਦੇ ਲੋਕਾਂ ਨੇ ਮੋੜਨਾ ਹੈ। 67,000 ਕਰੋੜ ਰੁਪਈਆ ਪੰਜਾਬ ਦਾ ਗਰੀਬ ਕਿਸਾਨ, middle class, lower middle class ਦਿੰਦਾ ਹੈ ਤੇ ਪੰਜਾਬ ਦਾ ਅਮੀਰ ਜਿਹੜਾ ਡਾਇਰੈਕਟ ਟੈਕਸ ਦਿੰਦਾ ਹੈ। ਜਦੋਂ ਬੱਸ 'ਚੋਂ ਉਤਰਦੇ ਹੋ, ਤੇਲ ਤੇ ਟੈਕਸ, ਲੂਣ ਤੇ ਟੈਕਸ, ਹਾਂਜੀ, ਕਿਸੇ ਦੁਕਾਨ 'ਚ ਵੜ ਜਾਓ, ਟੁੱਥਪੇਸਟ ਤੇ ਟੈਕਸ, ਪੈਸਟੀਸਾਈਡ ਤੇ ਟੈਕਸ, ਖਾਦ ਤੇ ਟੈਕਸ। ਤੁਹਾਨੂੰ ਪਤਾ ਹੈ, ਹਰੇਕ ਚੀਜ਼ ਤੇ ਟੈਕਸ ਹੈ, ਲੇਕਿਨ ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ 70-80 ਹਜ਼ਾਰ ਕਰੋੜ ਜਿਹੜਾ ਕਿਰਾਇਆ, ਜਿਹੜਾ ਕਰਜ਼ਾ ਲੈ ਰਹੇ ਨੇ, ਉਹਨੂੰ ਤੁਸੀਂ ਮੋੜ ਰਹੇ ਹੋ। ਮਿੱਤਰ ਪਿਆਰਿਓ, ਗੁਲਾਮ ਨਾ ਬਣੋ ਇਸ ਸਿਸਟਮ ਦੇ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਬੂ ਬਕਰ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਜੇ ਰਾਜਾ ਰਾਜਾ ਤਜਾਰਤ ਕਰਨ ਲੱਗ ਜੇ ਨਾ, ਬਿਜ਼ਨਸ ਕਰਦੇ ਰਹੇ ਆ, ਬਿਜ਼ਨਸ ਕਰਦੇ ਰਹੇ ਆ, ਰੇਤੇ ਦੀ ਟਰਾਲੀ 21,000 ਰੁਪਏ, ਸੋਚ ਸਕਦੇ ਹੋ ਗਰੀਬ ਭਰ ਕਰ ਲੂ? ਤੇ ਕਹਿੰਦੇ ਸੀਗੇ 1000 ਰੁਪਏ। ਆ ਇੱਥੇ ਔਰਤਾਂ ਬੈਠੀਆਂ ਨੇ, ਉਹ 1100 ਰੁਪਈਆ ਪਹੁੰਚ ਗਿਆ ਤੁਹਾਡੇ ਕੋਲ? ਦੱਸੋ ਬਾਈ, ਪਹੁੰਚ ਗਿਆ ਹੈ? ਨਹੀਂ ਪਹੁੰਚਿਆ, ਪਹੁੰਚਣਾ ਵੀ ਨਹੀਂ, ਕਿਉਂਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਆਏ ਛਾਂ। ਠੋਕੋ, ਟਿਕਾ ਕੇ ਠੋਕੋ। ਇਹ ਮਤਲਬ ਸਰਕਾਰ ਨੰਗਾਂ ਦੀ ਹੋ ਗਈ, ਕਰਜ਼ਿਆਂ ਤੇ ਚਲਾਉਣੀ ਹੈ, ਲੋਕਾਂ ਦੇ ਹੱਕ, ਲੋਕਾਂ ਦਾ ਸਮਾਨ, ਉਹ ਸਾਰਾ ਕੁਝ ਖੋਹ ਲੈਣਾ। ਇਹ ਕਿਉਂ? ਇਹ ਕੌਂਕੇ ਸਾਹਿਬ ਵਾਲੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅਸਤੀਫਾ ਦਿੱਤਾ ਮੈਂ, ਕੈਪਟਨ ਨਾਲ ਲੜਿਆ, ਕੈਪਟਨ ਲਾਹਿਆ, ਕਿਉਂਕਿ ਸੁੱਤੇ ਪਏ ਰਹੇ। ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ। ਇਹ ਕੀ ਹੈ? ਕਰਾਉਣ ਵਾਲੇ ਕੌਣ ਨੇ? ਇਹਨਾਂ ਨੂੰ ਸਮਝੋ। ਫਿਰ ਭਾਈ ਇਹ ਜੇ ਮੈਂ ਸ਼ਾਸਕ ਭਾਵ ਦੀ ਗੱਲ ਕਰਾਂ, ਆ ਗੱਡੀਆਂ ਦੀ ਗੱਲ ਕਰਾਂ, ਕੋਈ ਸ਼ਾਸਕ ਭਾਵ ਸਿੱਟ ਕੇ ਰਾਜੀ ਹੈ? ਕੋਈ ਪੰਜਾਬ ਨੂੰ ਪਰਿਵਾਰ ਦੇਖ ਕੇ ਰਾਜੀ ਹੈ? ਜੇ ਪਰਿਵਾਰ ਨਾ ਹੁੰਦਾ ਤਾਂ ਟੋਡਰਮਲ ਸਾਹਿਬ ਸਿੱਧੀਆਂ ਅਸ਼ਰਫੀਆਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦੇ। ਉਹਨਾਂ ਦਾ ਭਰੋਸਾ ਸੀ ਯਾਰੋ, ਉਹਨਾਂ ਤੇ ਭਰੋਸਾ ਸੀ। ਲਾਲ ਬਹਾਦਰ ਸ਼ਾਸਤਰੀ, ਕਾਂਗਰਸ ਦੀ ਵਿਚਾਰਧਾਰਾ ਇਹੀ ਹੈ, ਅਨੇਕਾਂ 'ਚ ਏਕਤਾ, ਅਮਨ ਅਮਾਨ, ਸਾਰੇ ਧਰਮਾਂ ਦਾ ਸਨਮਾਨ। ਸਮਝੇ ਨਹੀਂ? ਉਹ ਭਾਈ ਹਰ ਧਰਮ ਦਾ ਸਨਮਾਨ ਜਿੱਥੇ ਹੁੰਦਾ ਹੋਵੇ, ਆਪਸੀ ਭਾਈਚਾਰਾ ਜਿੱਥੇ ਹੋਵੇ, ਉਹ ਪੰਜਾਬ ਹੈ, ਉਹ ਪੰਜਾਬੀਅਤ ਹੈ। ਤੁਸੀਂ ਉਹਨੂੰ ਤੋੜ ਕੇ ਰਾਜੀ ਹੋ? ਮੈਂ ਤੁਹਾਨੂੰ ਅੱਜ ਕਹਿਣਾ, ਲੈ ਡਰੱਗ ਪੈਡਲਰ ਦੇਖ ਲਓ ਕਿੰਨੇ ਲੋਕ ਅੱਜ ਨਸ਼ਿਆਂ ਦੇ ਵਿੱਚ ਨੇ। ਲੈ ਮੈਂ ਤੁਹਾਨੂੰ ਅੱਜ ਕਹਿਣਾ ਕਿ ਪੁਲਿਸ, ਡਰੱਗ ਵੇਚਣ ਵਾਲੇ ਤੇ ਪੋਲਿਟਿਕਸ ਕਰਨ ਵਾਲੇ, ਇਹਨਾਂ ਦੀ ਸਾਥ ਕਰੋ, ਕਰੋ ਦੂਰ। ਇੱਕ ਗੁਟਕਾ ਚੱਕੀ ਖੜਾ ਰਿਹਾ, ਘਰ ਘਰ ਨੌਕਰੀ, ਘਰ ਘਰ ਨੌਕਰੀ ਦਊਂ, ਕਰਜ਼ਾ ਮਾਫ ਕਰ ਦੂੰ, ਭਾਵੇਂ ਆੜ੍ਹਤੀਆਂ ਦਾ ਹੋਵੇ, ਭਾਵੇਂ ਸੁਸਾਇਟੀਆਂ ਦਾ ਹੋਵੇ, ਕਿੰਨਾ ਵਾ ਹੋਇਆ? ਪੱਲੇ ਨਹੀਂ ਦਾਣੇ, ਅੰਮਾ ਚਲੀ ਬਣਾਉਣ। ਕਿੱਥੇ ਆ ਉਹ? ਕਿੰਨੇ ਆਏ, ਕਿੰਨੇ ਗਏ? ਮੈਂ ਗੁਰੂ ਸਾਹਿਬ ਦਾ ਇਹ ਨਿਮਾਣਾ ਜਿਹਾ ਨੌਕਰ, ਗੁਰੂ ਸਾਹਿਬ ਦਾ ਕੂਕਰ ਤੁਹਾਨੂੰ ਬੇਨਤੀ ਕਰਦਾ ਕਿ ਜਦ ਤੱਕ ਤੁਸੀਂ ਕਿਰਦਾਰ ਨਹੀਂ ਦੇਖੋਗੇ, ਇਹ ਝੂਠ ਵੇਚਦੇ ਆ। ਸੁਪਨੇ ਸਜਾਉਣੇ ਛੱਡਣਾ ਨਾ, ਲੇਕਿਨ ਝੂਠੇ ਸੁਪਨਿਆਂ ਤੇ ਵਿਸ਼ਵਾਸ ਕਰਨਾ ਨਾ। ਜਦ ਤੱਕ ਨੀਤੀ ਨਾਲ ਰਾਜਨੀਤੀ ਨਹੀਂ ਚੱਕੀ ਜਾਊ, ਜਦ ਤੱਕ ਕਾਂਗਰਸ ਬਦਲੂ ਨਹੀਂ, ਜਦ ਤੱਕ ਪੰਜਾਬ ਦੇ ਲੋਕ ਬਦਲਣਗੇ ਨਹੀਂ, ਜਦ ਤੱਕ ਅਸੀਂ ਨੀਤੀਗਤ ਸ਼ਾਸਤਰ ਨੂੰ, ਪਾਲਿਸੀਆਂ ਨੂੰ ਵੋਟਾਂ ਨਹੀਂ ਪਾਵਾਂਗੇ, ਤਦ ਤੱਕ ਪੰਜਾਬ ਖੜਾ ਨਹੀਂ ਹੋਣਾ ਮਿੱਤਰ ਪਿਆਰਿਓ। ਜਦ ਤੱਕ ਪੰਜਾਬ ਦੇ ਖਜ਼ਾਨੇ ਦੇ ਵਿੱਚ 50,000 ਕਰੋੜ ਵਾਲਾ ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25, ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ 323 ਚ ਦਿੱਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲਓ ਪੂਛ ਕਾਨੂੰਨ ਦੀ। 323 ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ। ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ, ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ 146 ਐਮਪੀ ਬਾਹਰ, ਤੇ ਬਤਾਉਂ ਦੀ ਡੈਮੋਕ੍ਰੇਸੀ ਆ ਓਏ। ਕਾਹਦੀ ਡੈਮੋਕ੍ਰੇਸੀ ਆ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਸਿੱਖ ਕੌਮ ਨਹੀਂ ਝੁਕਦੀ, ਸਿੱਖ ਕੌਮ ਨਹੀਂ ਦਬਦੀ, ਨਾ ਅਹਿਮਦ ਸ਼ਾਹ ਅਬਦਾਲੀ ਤੋਂ ਤੇ ਨਾ ਮੱਸੇ ਰੰਗੜ ਤੋਂ। ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ। ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਾਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ।
ਮੈਂ ਕਹਿੰਦਾ ਬਾਰਡਰ ਖੋਲੋ। ਮੈਂ ਕਹਿੰਦਾ 40 ਰੁਪਏ ਦੀ ਤੁਹਾਡੀ ਮਾਰਕੀਟ ਹੈ। ਜੇ ਤੁਹਾਨੂੰ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼ ਭੇਜੋ ਹਵਾਈ ਜਹਾਜ਼ 'ਚ। ਜਦੋਂ ਮੈਂ ਐਮਪੀ ਹੁੰਦਾ, ਮੈਂ ਪ੍ਰਫੁੱਲ ਪਟੇਲ ਦੇ ਅੱਗੇ ਕਾਲੇ ਕੱਪੜੇ ਪਾ ਕੇ ਲੇਟ ਗਿਆ ਸੀ। ਉਹ ਕਹਿੰਦਾ ਕੀ ਚਾਹੀਦਾ? ਮੈਂ ਕਿਹਾ ਏਅਰਪੋਰਟ ਚਾਹੀਦਾ। ਹਜ਼ਾਰਾਂ ਏਕੜ ਕੌਮਾਂਤਰੀ ਹਵਾਈ ਅੱਡਿਆਂ ਦੇ ਲਈ ਥਾਂ ਲੁੱਟ ਲਈ, ਅਕਵਾਇਰ ਕਰ ਲਈ ਤੇ ਕੌਮਾਂਤਰੀ ਜਹਾਜ਼ ਫਲਾਈਟਾਂ ਹੈ ਨਹੀਂ। ਗੇਹੂੰ ਖੇਤ ਮੇ, ਬੇਟਾ ਪੇਟ ਮੇ, ਪੁੱਤਰ ਵਿਆਹ ਦੀ ਤਿਆਰੀ ਕਰੋ। ਬੱਲਿਓ ਤੁਹਾਡੇ, ਗੋਲੀ ਮਾਰੀ ਰਾਮ ਨੂੰ, ਲੱਗੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ। ਠੋਕੋ ਤਾੜੀ। ਹੈ ਉਹ ਕਰਦੇ ਕੀ ਹੋ? ਜਾਂ ਤਾਂ ਤੁਸੀਂ ਇਹ ਦੱਸੋ ਵੀ ਮੁਲਕ ਨੂੰ ਏਦਾਂ ਸੰਵਾਰਨਾ ਹੈ। ਮੈਂ ਤੁਹਾਨੂੰ ਕਹਿੰਦਾ ਟਿਕਾ ਕੇ ਵੀ ਆਹ ਪੰਜਾਂ ਚੀਜ਼ਾਂ 'ਚ ਚੋਰੀ ਰੋਕ ਦਿਓ। ਤੂੰ ਕਹਿੰਦਾ ਸੀ, ਮੈਂ ਕਹਿੰਦਾ 12,000 ਲੈ ਅੱਜ ਮੈਂ ਭਗਵੰਤ ਤੂੰ ਕਰ ਰਹੇ ਤੇ ਮੈਂ ਜੇ ਤੂੰ ਮੈਨੂੰ ਕਹੇਗਾ ਨਾ, ਮੈਂ ਤੇਰੀ ਜੈ ਜੈਕਾਰ ਕਰਨ ਨੂੰ ਘਰੇ। ਇਹ ਨਹੀਂ ਕਹਿ ਸਕਦਾ ਛੋਟੇ ਵੀਰ ਵੀ ਤੈਨੂੰ ਇਹ ਦੱਸਣ ਨਹੀਂ ਗਏ ਸੀ। ਇਹ ਕਿਹਾ ਭਾਈ ਲੋਕਾਂ ਦਾ ਫਤਵਾ ਹੈ, ਸਾਡੀ 75-25 ਸੀ ਬੜਿਆਂ ਦੀ, ਠੀਕ ਹੈ, ਤੇ ਲੋਕਾਂ ਨੇ ਬਦਲਤੇ, ਸਵੀਕਾਰ ਹੈ। ਲੈ ਮੇਰੇ ਛੋਟੇ ਵੀਰ ਆ ਫੜ, ਇਹ ਕਰ ਭਾਰੀ ਵੱਟ ਕੱਢ ਦੂੰ। ਵੱਟ ਆਪਣੇ ਨਿਕਲੇ ਪਏ, ਵੱਟ ਆਪਣੇ ਨਿਕਲੇ ਪਏ। 21,000 ਦੀ ਟਰਾਲੀ ਕੇਵਲ ਉਸੇ ਬੰਦੇ ਕੋਲ। ਹਾਂਜੀ, ਤੁਸੀਂ ਦੇਖੋ 2,500 ਕਰੋੜ ਰੁਪਇਆ ਹੁਣ ਫੇਰ ਕਰਜ਼ਾ ਲੈ ਲਿਆ। ਇੱਕ ਸਾਲ ਦੇ ਵਿੱਚ 40,000 ਕਰੋੜ ਕਰਜ਼ਾ ਲੈਂਦੇ ਆ ਇਹ। ਉਹ ਅਕਾਲੀ 15, ਕਾਂਗਰਸ 20, ਮੋੜੂ ਕੌਣ? ਮੇਰੇ ਵੀਰੋ, ਮੈਂ ਤੁਹਾਨੂੰ ਇੰਨਾ ਹੀ ਕਹਿਣਾ ਕਿ ਜਾਂ ਤੇ ਨੀਤੀਆਂ ਬਣਵਾ ਲਓ, ਸਰਕਾਰਾਂ ਨੂੰ ਗੋਡੇ ਥੱਲੇ ਦੇ ਲਓ, ਕਿਸੇ ਇੱਕ ਇਮਾਨਦਾਰ ਮਗਰ ਤੁਰ ਕੇ ਨੀਤੀਗਤ ਸ਼ਾਸਤਰ ਦਾ ਪਹਿਰਾ ਦੇ ਲਓ। ਦੇਖੋ, ਜਿਹੜੇ ਲੋਕ ਜੀਨੀਅਸ ਬੰਦੇ ਹੁੰਦੇ ਆ ਨਾ, ਲੋਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ। ਜਿਨ੍ਹਾਂ ਕੋਲ ਤਾਕਤ ਹੁੰਦੀ ਹੈ, ਲੋਕ ਡਰਦੇ ਆ ਵੀ ਕਿਤੇ ਅੰਦਰ ਨਾ ਦਵਾ ਦੇ, ਮੇਰੇ ਤੇ ਪਰਚਾ ਨਾ ਦਵਾ ਦੇ। ਲੇਕਿਨ ਵਿਸ਼ਵਾਸ ਔਰ ਭਰੋਸਾ ਉਸੇ ਤੇ ਹੁੰਦਾ ਮਿੱਤਰ ਪਿਆਰੇ ਜਿਹਦੇ ਕੋਲ ਕਿਰਦਾਰ ਹੁੰਦਾ। ਕਿਰਦਾਰ, ਕਿਰਦਾਰ ਦੇਖੋ, ਕਿਰਦਾਰ ਬਣਨ ਨੂੰ 2 ਸਾਲ ਨਹੀਂ ਲੱਗਦੇ, 20-20 ਸਾਲ ਲੱਗਦੇ ਆ ਕਿਰਦਾਰ ਬਣਨ ਨੂੰ, ਸਮਝੋ ਨਹੀਂ ਭਾਈ। ਜਦੋਂ ਉਧਰ ਗਏ ਸੀ ਇਹ ਬਾਰਡਰ ਪਾਰ, ਇੱਕ ਭੇਡੂ ਲਿਆਇਆ ਸੀ, ਇੱਕ ਭੇਡੂ ਲਿਆਇਆ ਸੀ, ਦੂਜਾ ਸੁਲਤਾਨ ਘੋੜੇ ਤੇ ਪਤਾ ਨਹੀਂ ਕਿਹਨੂੰ ਚੜਾ ਕੇ ਲਿਆਇਆ ਸੀ, ਯਾਦ ਆ? ਹਾਂ, ਤੇ ਗੁਰੂ ਨੇ ਸਾਨੂੰ ਭੇਜਿਆ ਉਧਰ ਤੇ ਲਾਂਘਾ ਖੁਲ੍ਹਾ ਕੇ ਲਿਆਏ। ਨਹੀਂ ਖੁੱਲਿਆ।
ਤੇ ਫਿਰ ਤੁਸੀਂ ਆਪਣੀ ਲਕੀਰ ਵੱਡੀ ਕਰੋ ਨਾ। ਤੁਸੀਂ ਇਹਨਾਂ ਵਰਕਰਾਂ ਨੂੰ, ਇਹਨਾਂ ਮਣੀਆਂ ਨੂੰ ਚੁੱਕ ਕੇ ਪੰਜਾਬ ਦੇ ਮੁਕਟ ਤੇ ਲਾਓ ਨਾ। ਵਰਕਰ ਕੀ ਚਾਹੁੰਦਾ? ਥਾਪੜਾ ਚਾਹੁੰਦਾ, ਇੱਜ਼ਤ ਚਾਹੁੰਦਾ, ਮਾਨ ਚਾਹੁੰਦਾ, ਸਨਮਾਨ ਚਾਹੁੰਦਾ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰੇ। ਕਾਂਗਰਸ ਉਦੋਂ ਉੱਠੂ, ਕਾਂਗਰਸ ਉਦੋਂ ਉੱਠੂ ਜਦੋਂ ਕਾਂਗਰਸ ਦਾ ਵਰਕਰ ਗਲੀਆਂ 'ਚ, ਮਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਟੱਕਰ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ 80 20 ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਜਿੱਥੇ ਮੇਰੀ ਮੈਂ ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸੁੱਟਾਂ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ, ਇੱਜ਼ਤ ਦਊਂ। 100 ਹੋਵੇ, 200 ਹੋਵੇ, 1000 ਹੋਵੇ, ਮੇਰਾ ਕੁਛ ਨਹੀਂ ਘਟਦਾ। ਅਲਖ ਜਗਾਊਂ ਗੁਰੂ ਦੇ ਫਲਸਫੇ ਦੀ, ਅਲਖ ਜਗਾਊਂ। ਤੇ ਮੈਂ ਅੱਜ ਫੇਰ ਤੁਹਾਡੇ ਕੋਲੇ ਕਹਿ ਕੇ ਚੱਲਿਆ ਕਿ ਜਿਹੜੀਆਂ GST ਤੋਂ ਬਾਹਰ ਪੰਜ ਚੀਜ਼ਾਂ ਨੇ, ਉਹ ਅਗਰ ਪੰਜਾਬ ਦੇ ਖਜ਼ਾਨੇ 'ਚ ਆਉਂਦੀਆਂ ਨੇ ਤੇ ਡਬਲ ਹੁੰਦੀਆਂ ਨੇ, ਡਬਲ। ਤੇ ਜੇ ਕਰਜ਼ਿਆਂ ਨਾਲ ਪੰਜਾਬੀ ਚਲਾਉਂਦੇ ਆ ਤੇ ਫਿਰ ਇਹ ਪੰਜਾਬੀ ਸੂਬਾ ਰਹਿਣ ਵਾਲਾ ਨਹੀਂ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਇਹ ਕਹਿੰਦੇ ਅਸਾਮੀਆਂ, ਇਹ ਕਹਿੰਦੇ ਅਸਾਮੀਆਂ ਤੇ ਨੌਕਰੀਆਂ। ਉਹ ਮਿੱਤਰ ਪਿਆਰੇ, ਮੈਂ ਟਿਕਾ ਕੇ ਕਹਿ ਰਿਹਾ ਕਿ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਅਸਾਮੀ ਸੀ ਉਹ 16,000, ਇਹਨਾਂ ਨੇ 8,000 ਕਰਤੀ। ਕਹਿੰਦੇ ਲੋੜ ਹੀ ਹੈ ਨਹੀਂ। ਜਦੋਂ ਪੈਸੇ ਹੈ ਨਹੀਂ, ਤਨਖਾਹ ਕਿੱਥੋਂ ਦਿਓਗੇ? ਅੱਜ ਸਵੇਰੇ PSPCL ਵਾਲੇ ਜਿਹਦੀ ਬਿਜਲੀ ਫ੍ਰੀ ਦਿੱਤੀ ਹੈ ਪਿਓ ਵਾਲੀ, ਤੇ ਆਹ ਜਿਹੜਾ ਥਰਮਲ ਪਲਾਂਟ ਖਰੀਦਿਆ ਚਿੱਟਾ ਹਾਥੀ, 8-7,000 ਕਰੋੜ ਰੁਪਏ ਦੇ ਕਰਜ਼ਾ। ਉਦੋਂ ਚੀਕਾਂ ਮਾਰ ਦਿੰਦੇ ਚੀਮਾ ਸਾਹਿਬ, ਉਹ ਜੀ ਅਸੀਂ ਆਉਂਦੇ ਹੀ ਫਟਕ ਦੇਣੇ ਆ ਜਿਹੜੇ PPA ਨੇ ਕੈਂਸਲ, 24 ਘੰਟੇ ਬਿਜਲੀ, 21 ਰੁਪਏ ਨੂੰ ਬਿਜਲੀ ਲੈਂਦੇ ਮਾਰਕੀਟ ਤੋਂ, ਜਿਹੜੀ 3 ਰੁਪਏ ਨੂੰ ਮਿਲਦੀ ਹੈ। ਤੇ ਤੁਹਾਨੂੰ ਕਿਹੜੀ ਫ੍ਰੀ ਦਿੰਦੇ ਆ? ਮੈਂ ਸਭ ਤੋਂ ਆਸਾਨ ਕੰਮ ਹੈ, ਮੈਂ ਕਹਿੰਦਾ 20,000 ਕਰੋੜ ਦਾ ਕਰਜ਼ਾ ਦੇ ਦਿਓ, ਲੋ ਪੰਜਾਬੀਓ ਤੁਹਾਨੂੰ ਦੇਤਾ ਹੋਵੇ, ਸਾਲ ਦੋ ਸਾਲ ਬਾਅਦ 25,000 ਕਰੋੜ ਮੋੜ ਦਿਓ। ਵਾਹ ਤੇਰੀ ਮੈਂਸ ਵੇਚ ਕੇ ਘੋੜੀ ਲਿਆਂਦੀ, ਦੁੱਧ ਪੀਣੋਗੇ ਹਲੇ ਤੇ ਚੁੱਕ ਲਈ ਪਈ ਠੋਕੋ।
ਇਹ ਇਹਨਾਂ ਦੀ ਆਰਥਿਕ ਵਿਵਸਥਾ ਹੈ। ਤੈਂ ਕਿਹਾ ਸੀ ਕਿਸੇ ਨੂੰ, ਜਦੋਂ ਤੂੰ ਕਿਹਾ ਸੀ ਵੀ ਬਿਜਲੀ ਫ੍ਰੀ ਦਿਆਂਗੇ, ਵੀ ਕਰਜ਼ਾ ਲੈ ਕੇ ਦਿਆਂਗੇ, ਤੈਂ ਕਿਹਾ ਸੀ ਵੀ ਜਵਾਕ ਜੰਮੂ ਪੰਜਾਬ ਦਾ 1,20,000 ਕਰੋੜ ਰੁਪਈਆ ਉਹਦੇ ਕਰਜ਼ਾ ਹੋਊ, ਉਹਦੇ ਮਾਂ-ਬਾਪ ਹੋਣਗੇ। ਉਹ ਖੇਤੀ ਖੜੀ ਕਰਨੀ ਆ ਨਾ, ਤੇ ਪਾਲਿਸੀ ਦੱਸ ਕਿਹੜੀ ਆ ਖੇਤੀ ਖੜੀ ਕਰਨ ਦੀ? ਇੱਕ ਬੀਬੀ ਸੀ, ਕੀ ਨਾਮ ਉਹਦਾ, ਬੜੀ ਸਤਿਕਾਰਯੋਗ ਅਨਮੋਲ ਗਗਨ ਮਾਨ, ਸੀਸ ਲਹਾ ਦਿਆਂਗੇ, ਸੀਸ ਲਹਾ ਦਿਆਂਗੇ, 17 ਫਸਲਾਂ ਦੇ ਉੱਤੇ ਐਮਐਸਪੀ। ਉਹ ਯਾਰ ਝੂਠ ਬੋਲਣਾ ਠੀਕ ਠੀਕ ਲਾ ਲਓ। ਇੱਕ ਤਾਂ ਨਹੀਂ ਦਿੱਤੀ, ਇੱਕ ਤਾਂ ਨਹੀਂ ਦਿੱਤੀ, ਤੇ ਸੀਸ ਉਦਾਂ ਦਾ ਉਦਾਂ ਹੀ। ਉਹ ਭਾਈ ਉਹਨਾਂ ਦੀਆਂ ਗੱਲਾਂ ਨਾ ਕਰੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰਿਆਂ ਨਾਲ ਚਿਰਾਏ ਗਏ, ਪਰ ਧਰਮ ਨਹੀਂ ਹਾਰਿਆ। ਨੀਤੀ ਨਿਆਂ ਇਹ ਨਾਮ ਦੀ ਚੀਜ਼ ਹੈ ਕੋਈ? ਜਾਓ ਕੌਂਕੇ ਸਾਹਿਬ ਦੀ ਗੱਲ ਹੀ ਦੇਖ ਲਓ, ਜਦੋਂ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਵੱਡਾ ਗੁਰੂ ਦੇ ਨਾਲ ਬੇਇਨਸਾਫੀ ਹੋਈ, ਮਿੱਤਰ ਪਿਆਰਿਓ, 5 ਸਾਲ, 5 ਸਾਲ ਗਵਾਹ ਨਹੀਂ ਭੁਗਤਣ ਦਿੱਤਾ। 5 ਸਾਲ ਉਹਦੀ ਬਾਂਹ ਮਰੋੜ ਕੇ ਉਹ ਤੋਂ ਵੋਟਾਂ ਲੈਂਦੇ ਰਹੇ। ਇਹ ਸੁਧਾਰਨਗੇ ਪੰਜਾਬ? ਦੋਵੇਂ ਹੱਥ ਖੜੇ ਕਰੋ ਮਿੱਤਰ ਪਿਆਰਿਓ, ਦੋਵੇਂ ਹੱਥ ਖੜੇ। ਮੇਰਾ ਆਖਰੀ ਉਹ ਹੈ, ਦੋਵੇਂ ਹੱਥ ਖੜੇ ਹੋ ਜਾਓ ਸਾਰੇ, ਖੜੇ ਹੋ ਜਾਓ ਮਿੱਤਰੋ, ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ ਸਾਰੇ, ਖੜੇ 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 ਖੜੇ। ਲਾਓ, ਮੈਂ ਗੁਰੂ ਦਾ ਨਾਰਾ ਲਾਉਂ, ਆਪ ਟਿਕਾ ਕੇ ਲਾਇਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਵੱਜ ਗਿਆ ਉਹ ਛਿੱਕਾ। ਗੁਰੂ ਦਾ ਫਲਸਫਾ, ਗੁਰੂ ਦਾ ਫਲਸਫਾ, ਸੱਚ ਤੇ ਪਹਿਰਾ ਦਿਓ, ਬਾਤ ਖਤਮ, ਖਟੈ।